ਧੂਰੀ ਸ਼ਹਿਰ ਨੂੰ ਸੁੰਦਰ ਅਤੇ ਸਾਫ਼ ਸੁਥਰਾ ਰੱਖਣ ਲਈ ਮੁੱਖ ਮੰਤਰੀ ਪੰਜਾਬ ਵੱਲੋਂ ਨਗਰ ਕੌਂਸਲ ਧੂਰੀ ਨੂੰ ਭੇਜੀ ਵੈਕਿਊਮ ਸਵੀਪਰ ਮਸ਼ੀਨ ਅਤੇ ਪੰਜ ਨਵੇਂ ਛੋਟੇ ਟੈਂਪੂ। ਮੁੱਖ ਮੰਤਰੀ ਦੇ ਓਐਸਡੀ ਪ੍ਰੋਫੈਸਰ ਓਂਕਾਰ ਸਿੰਘ ਅਤੇ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਨੇ ਕੀਤਾ ਇਸ ਦਾ ਉਦਘਾਟਨ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਹਲਕੇ ਧੂਰੀ ਵਿਖੇ ਪੈਂਹਠ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਸਫਾਈ ਅਤੇ ਵੈਕਿਊਮ ਸਵੀਪਰ ਮਸ਼ੀਨ ਨੂੰ ਹਰੀ ਝੰਡੀ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਓਐਸਡੀ ਪ੍ਰੋਫੈਸਰ ਓਂਕਾਰ ਸਿੰਘ ਨੇ ਰਵਾਨਾ ਕੀਤਾ। ਇਸ ਦੇ ਨਾਲ ਹੀ ਸ਼ਹਿਰ ਵਿੱਚ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਕਰਨ ਵਾਲੇ ਪੰਜ ਨਵੇਂ ਛੋਟੇ ਟੈਂਪੂਆਂ ਨੂੰ ਵੀ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ।
ਅੱਛਾ, ਸੂਏ ਦੇ ਨਾਲ ਲਾ ਦਿਓ। ਜਿਹੜਾ ਉਹਨੂੰ ਆਪਾਂ ਕਵਰ ਕਰਨਾ ਜੀ ਉਹ।
ਮੈਥੋਂ ਲੈ ਲਿਓ, ਮੈਥੋਂ ਲੈ ਲਿਓ।
ਪਹਿਲਾਂ ਝਾੜੂ ਮਰਾ ਕੇ ਨੁੱਕਰਾਂ।
ਪ੍ਰਧਾਨ ਜੀ, ਨਾਲ ਹੋ ਜਾਓ।
ਪਰਲੇ ਪਾਸੇ ਹੋ ਜਾਓ
ਬਸ ਝੰਡੀ ਹੈ ਜੀ।
ਪਰਲੇ ਪਾਸੇ ਹੋ ਜਾਓ ਸਾਰੇ।
ਆ ਜਾਓ ਕਿਸੇ ਤੋਂ।
ਇਹ ਸਾਹਿਬ ਸਭ ਸਾਰੇ ਕੰਮ ਵਾਸਤੇ ਆਏ ਹੋਣੇ ਜੀ।
ਆ ਪਿੱਛੇ ਕਰੀ।
ਇੱਕ ਮਿੰਟ, ਫੋਟੋ ਕਰ ਲਈਏ। ਵੀਰੇ ਪਿੱਛੇ, ਇੱਧਰ ਵੀ, ਇੱਧਰ ਇੱਧਰ ਇੱਧਰ, ਹੈਲੋ।
ਵੈਕਿਊਮ ਸਵੀਪਰ ਮਸ਼ੀਨ ਧੂਰੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਭੇਜੀ ਹੈ। ਨਾਲ ਪੰਜ ਜਿਹੜੇ ਛੋਟੇ ਟੈਂਪੂ ਨੇ ਉਹ ਆਏ ਨੇ। ਜਿਹੜਾ ਗਿੱਲਾ ਸੁੱਕਾ ਕੂੜਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਉਹ ਚੱਕਣ ਵਾਸਤੇ ਨਵੇਂ ਜਿਹੜੇ ਟੈਂਪੂ ਨੇ ਉਹ ਆਏ ਨੇ। ਤਾਂ ਮਾਨ ਸਾਹਿਬ ਹਫ਼ਤੇ 'ਚ ਦੋ ਦਿਨ ਜਿਹੜੀ ਰਿਵਿਊ ਮੀਟਿੰਗ ਧੂਰੀ ਦੀ ਉਹ ਲੈਂਦੇ ਆ ਤੇ ਬੜੇ ਵਧੀਆ ਕੰਮ ਆ ਜਿਹੜੇ ਉਹ ਧੂਰੀ 'ਚ ਨੇਪਰੇ ਚੜ੍ਹ ਰਹੇ ਆ। ਸਾਰੇ ਧੂਰੀ ਨਿਵਾਸੀ ਨਾਲ ਨੇ, ਸਾਰੇ ਧੂਰੀ ਨਿਵਾਸੀ ਆ ਜਿਹੜੇ ਉਹ ਖੁਸ਼ ਨੇ, ਸੰਤੁਸ਼ਟ ਨੇ। ਲਗਾਤਾਰ ਜਿਹੜੇ ਸਾਰੇ ਰਲ ਮਿਲ ਕੇ ਐਮਸੀ ਸਾਹਿਬਾਨ, ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਰੇ।
ਇਕੱਠੇ ਹੋ ਕੇ ਧੂਰੀ ਨੂੰ ਸੁਧਾਰਨ ਤੇ ਆ ਜਿਹੜਾ ਉਹ ਲੱਗੇ ਹੋਏ ਨੇ। ਅਸੀਂ ਵੀ ਨਾਲ, ਮੁੱਖ ਮੰਤਰੀ ਸਾਹਿਬ ਦੀ ਸਾਰੀ ਟੀਮ ਹੈ ਜਿਹੜੀ ਉਹ ਨਾਲ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬੜੀ ਆਧੁਨਿਕ ਮਸ਼ੀਨ ਜਿਹੜੀ ਵੈਕਿਊਮ ਕਲੀਨਰ ਮਸ਼ੀਨ ਹੈ ਜਿਹੜੀ ਉਹ ਧੂਰੀ 'ਚ ਆਈ ਹੈ, ਜਿਹਦੇ ਨਾਲ ਆਪਾਂ ਜਿਹੜਾ ਕੂੜਾ ਉਹ ਮਸ਼ੀਨ ਦੇ ਨਾਲ ਮਿੱਟੀ ਹੈ ਜਿਹੜੀ ਸੜਕਾਂ ਤੇ ਉਹ ਸਾਫ਼ ਸਫਾਈ ਹੋਊਗੀ।
ਕਿੰਨੇ ਕਰੋੜ ਦੀ ਲਾਗਤ ਨਾਲ ਜਿਹੜੀ ਮਸ਼ੀਨ ਹੈ ਇਹ ਦਿੱਤੀ ਗਈ ਹੈ?
ਇਹ ਲਗਭਗ ਪੈਂਹਠ ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਮਸ਼ੀਨ ਹੈ ਇਹ ਖਰੀਦੀ ਗਈ ਹੈ ਤੇ ਇਹਦੀ ਪੰਜ ਸਾਲ ਦੀ ਜਿਹੜੀ ਮੇਨਟੇਨੈਂਸ ਦੀ ਜਿਹੜੀ ਵਾਰੰਟੀ ਹੈ ਕੰਪਨੀ ਦੀ ਹੈ, ਤਾਂ ਪੰਜ ਸਾਲ ਵਾਸਤੇ ਕੋਈ ਵੀ ਇਹਦੀ ਖਰਾਬੀ ਹੋਊਗੀ ਤਾਂ ਉਹ ਕੰਪਨੀ ਹੈ ਜਿਹੜੀ ਉਹ ਇਸ ਨੂੰ ਠੀਕ ਕਰੂ।
ਸੰਗਰੂਰ ਵਾਲੀ ਕੋਠੀ ਦਾ ਵੀ ਬੜਾ ਮੁੱਦਾ ਤੁਸੀਂ ਚੱਕਿਆ ਹੋਇਆ, ਤਿਆਰ ਕਰ ਰਹੇ ਹੋ, ਕੰਪਲੈਕਸ ਬਣਾਇਆ ਜਾ ਰਿਹਾ, ਉਹ ਕੀ ਕਹਿਣਾ ਉਹਦੇ ਬਾਰੇ, ਕਿਸ ਤਰ੍ਹਾਂ ਕੰਮ ਚੱਲ ਰਿਹਾ ਅੱਗੇ?
ਪਿਛਲੇ ਦਿਨੀ C M madam doctor Gurpreet Kaur ji ਉਹਨਾਂ ਨੇ ਵਿਜ਼ਿਟ ਕੀਤਾ ਸੀ ਸੀਐਮ ਕੋ ਜਿਹੜੀ ਸੰਗਰੂਰ ਜਿਹੜੀ ਜੀਂਦ ਕੋਠੀ ਵੱਜਦੀ ਹੈ ਉੱਥੇ ਆਏ ਸੀ, ਤਾਂ ਉਹਨਾਂ ਨੇ ਹੁਕਮ ਦਿੱਤੇ ਸੀ ਕਿ ਇਹਨੂੰ ਆਪਾਂ ਇੱਕ ਪਾਰਕਿੰਗ ਦੀ, ਕਿਉਂਕਿ ਜਿਹੜੇ ਸਦਰ ਬਾਜ਼ਾਰ ਦੇ ਨਿਵਾਸੀ ਆ, ਦੁਕਾਨਦਾਰ ਨੇ, ਸਾਰਿਆਂ ਦੇ ਵਪਾਰ ਮੰਡਲ ਆ, ਉਹਨਾਂ ਦੀ ਇਹ ਮੰਗ ਸੀ ਕਿ ਜਿਹੜੀ ਪਾਰਕਿੰਗ ਆ ਉਹ ਹੋਣੀ ਚਾਹੀਦੀ ਹੈ। ਪਾਰਕਿੰਗ ਦੀ ਬੜੀ ਵੱਡੀ ਪ੍ਰੋਬਲਮ ਆ, ਤਾਂ ਪਾਰਕਿੰਗ ਦੀ ਪ੍ਰੋਬਲਮ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਸੀਐਮ ਮੈਡਮ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ ਹੁਕਮ ਦਿੱਤੇ ਸੀ ਕਿ ਆਪਾਂ ਸੰਗਰੂਰ ਵਾਲੀ ਕੋਠੀ ਨੂੰ, ਜਿਹੜੀ ਕਿ ਲਗਭਗ ਪੰਜਾਹ ਸਾਲ ਤੋਂ ਖੰਡਰ ਪਈ ਹੈ, ਉਹਨੂੰ ਆਪਾਂ ਪਾਰਕਿੰਗ 'ਚ ਤਬਦੀਲ ਕਰਕੇ ਤੇ ਬੜੇ ਵਧੀਆ ਤਰੀਕੇ ਨਾਲ ਜਿਹੜੇ ਪੁੱਡਾ ਤੋਂ ਜਿਹੜੀ ਅਰਬਨ ਡਿਵੈਲਪਮੈਂਟ ਉਹ ਮਹਿਕਮਾ ਇਹਨੂੰ ਵਧੀਆ ਤਰੀਕੇ ਨਾਲ ਡਿਵੈਲਪ ਕਰ ਰਿਹਾ, ਜਿਹਦੇ 'ਚ ਲਗਭਗ ਡੇਢ ਸੌ ਕਾਰਾਂ ਖੜ੍ਹਨ ਦੀ ਜਿਹੜੀ ਕਪੈਸਿਟੀ ਹੈ ਉਹ ਬਣ ਰਹੀ ਹੈ ਤੇ ਜਿਹੜੀ ਜ਼ਮੀਨ ਆ ਉਹ ਪੀ ਡਬਲਯੂ ਡੀ ਤੋਂ ਪੁੱਡਾ ਨੂੰ ਤਬਦੀਲ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ 'ਚ ਬਹੁਤ ਜਲਦ ਇਹਦਾ ਜਿਹੜਾ ਕੰਮ ਆ ਉਹ ਸ਼ੁਰੂ ਹੋਊਗਾ।
ਸਰ, ਸੰਗਰੂਰ ਇੱਥੇ ਨਗਰ ਕੌਂਸਲ ਦੀ ਅ, ਪਾਰਕ ਦੇ ਵਿੱਚ ਸਫੈਦ ਹਾਥੀ ਬਣੀ ਪਾਣੀ ਟੈਂਕੀ ਖੜੀ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਉਹਦੇ ਪਾਣੀ ਨਹੀਂ ਚੱਲ ਰਿਹਾ। ਇੱਥੇ ਨੀਚੇ ਬਜ਼ੁਰਗ ਤੇ ਬੱਚੇ ਜਿਹੜੇ ਰੋਜ਼ ਰੋਜ਼ਾਨਾ ਸੈਰ ਕਰਦੇ ਨੇ।
ਉਹ ਸੀਵਰੇਜ ਬੋਰਡ ਦੇ ਜਿਹੜੇ ਚੇਅਰਮੈਨ ਨੇ ਸਨੀ ਆਹਲੂਵਾਲੀਆ ਜੀ, ਉਹ ਮੰਗਲਵਾਰ ਸਾਰੇ ਆਪਣੇ ਮਹਿਕਮੇ ਦੇ ਜਿਹੜੇ ਚੀਫ ਇੰਜੀਨੀਅਰ, ਐਸਈ ਸਾਹਿਬਾਨ, ਐਸਡੀਓ ਸਾਹਿਬਾਨ, ਐਕਸੀਅਨ ਸਾਹਿਬਾਨ ਲੈ ਕੇ ਇੱਥੇ ਪਹੁੰਚ ਰਹੇ ਆ ਤੇ ਇਹਦਾ ਜਲਦ ਜਿਹੜਾ ਹੱਲ ਉਹ ਹੋਊਗਾ।
ਸਰ, ਇੱਕ ਸੀਵਰੇਜ।
ਧੂਰੀ ਨਿਵਾਸੀਆਂ ਨੂੰ ਪਤਾ ਕਿ ਜਿਹੜਾ ਦੋ ਹਜ਼ਾਰ ਸੋਲਾਂ ਦਾ ਜਿਹੜਾ ਇੱਕ ਐਗਰੀਮੈਂਟ ਆ ਬਾਦਲ ਸਰਕਾਰ ਨੇ ਉਹ ਦਸ ਸਾਲਾਂ ਦਾ ਕੀਤਾ ਸੀ, ਜਿਹੜਾ ਕਿ ਦੋ ਹਜ਼ਾਰ ਛੱਬੀ 'ਚ ਕੰਪਲੀਟ ਹੋਣਾ, ਤਾਂ ਉਹ ਇੱਕ ਸ਼ਾਹਪੁਰ ਜੀ ਪੋਲਨ ਜੀ ਕੰਪਨੀ ਆ ਉਹਨਾਂ ਨੂੰ ਦਿੱਤਾ ਹੋਇਆ, ਜਿਹਦੇ ਕਰਕੇ ਉਹ ਦਿੱਕਤ ਆ ਰਹੀ ਹੈ। ਹੁਣ ਉਹ ਐਗਰੀਮੈਂਟ ਨੂੰ ਵੀ ਕਈ ਵਾਰ ਕੋਸ਼ਿਸ਼ ਕੀਤੀ ਹੈ ਕਿ ਉਹਨੂੰ ਆਪਾਂ ਖਤਮ ਕਰ ਦਈਏ, ਪਰ ਉਹਦੇ 'ਚ ਕਾਨੂੰਨੀ ਅੜਚਨਾਂ ਜਿਹੜੀਆਂ ਉਹ ਆ ਜਾਂਦੀਆਂ ਨੇ। ਹੁਣ ਆਪਾਂ ਜਿਹੜਾ ਸਫਾਈ ਕਰਮਚਾਰੀ ਹੋਰ ਵੀ ਜਿਹੜੇ ਸੀਵਰੇਜ ਮੈਨ ਨੇ ਉਹ ਵਧਾ ਰਹੇ ਆ ਤਾਂ ਕਿ ਜਿਹੜੀ ਧੂਰੀ ਨਿਵਾਸੀਆਂ ਨੂੰ ਕੋਈ ਪ੍ਰੋਬਲਮ ਨਾ ਆਵੇ। ਹੁਣ ਪਿਛਲੇ ਛੇ ਮਹੀਨੇ ਪਹਿਲਾਂ ਲਗਭਗ ਸਾਢੇ ਅਠਾਰਾਂ ਕਰੋੜ ਰੁਪਏ ਦਾ ਜਿਹੜਾ ਇੱਕ ਸੀਵਰੇਜ ਦਾ ਪ੍ਰੋਜੈਕਟ ਉਹ ਕੰਪਲੀਟ ਹੋਇਆ। ਐਸਟੀਪੀ ਜਿਹੜਾ ਆਪਣਾ ਨੱਬੇ ਪਰਸੈਂਟ ਕੰਮ ਆ ਜਿਹੜਾ ਉਹਦਾ, ਉਹ ਕੰਪਲੀਟ ਹੋ ਚੁੱਕਿਆ। ਇੱਕ ਐਸਟੀਪੀ ਆਪਾਂ ਆਉਣ ਵਾਲੇ ਲਗਭਗ ਛੇ ਮਹੀਨਿਆਂ ਦੇ ਵਿੱਚ ਵਿੱਚ ਉਹ ਜਿਹੜਾ ਸਟਾਰਟ ਕਰਾ ਦਾਂਗੇ ਤੇ ਦੂਸਰੇ ਐਸਟੀਪੀ ਵਾਸਤੇ ਆਪਾਂ ਜਿਹੜੀ ਜਗ੍ਹਾ ਲੈਣੀ ਆ, ਉਹ ਵੀ ਜਿਹੜਾ ਕੰਮ ਆ ਉਹ ਡੀਸੀ ਸਾਹਿਬ ਦੀ ਨਿਗਰਾਨੀ ਹੇਠ ਉਹ ਚੱਲ ਰਿਹਾ।
ਸਰ, ਇੱਕ
ਲਗਭਗ ਦੋ ਮਹੀਨਿਆਂ 'ਚ ਉਹ ਤਿਆਰ ਹੋ ਜਾਣਾ ਜੀ ਜਿਹੜਾ ਪ੍ਰੋਜੈਕਟ ਹੈ। ਤੇ ਜਿਹੜਾ ਪੁਰਾਣਾ ਬਾਈਪਾਸ ਰੋਡ ਆ, ਉਹਦਾ ਸਵਾ ਅੱਠ ਕਰੋੜ ਦਾ ਟੈਂਡਰ ਆ, ਉਹ ਲੱਗ ਰਿਹਾ। ਬਹੁਤ ਹੀ ਜਲਦ ਉਹ ਗ੍ਰੀਨ ਰੋਡ ਧੂਰੀ ਸ਼ਹਿਰ ਦੀ ਉਹ ਵੱਜੂਗੀ ਕਿ ਜਿਹੜੀ ਗ੍ਰੀਨ ਰੋਡ ਆ ਧੂਰੀ ਦੀ, ਕਿਉਂਕਿ ਉਹਦੇ 'ਚ ਆਪਾਂ ਦਰਖਤਾਂ ਦਾ ਪ੍ਰੋਜੈਕਟ ਆ ਜਿਹੜਾ ਤਾਰਾਂ ਨੂੰ ਸਾਈਡ ਤੇ ਕਰਕੇ ਉਹ ਆਪਾਂ ਇੱਕ ਗ੍ਰੀਨ ਰੋਡ ਵਜੋਂ ਬਣਾ ਰਹੇ ਹਾਂ।
ਸਰ, ਇੱਕ ਆਪਣਾ
प्रॉपर्टी बेचने और खरीदने के लिए संपर्क करें फेयर डील प्रॉपर्टीज।